ਚੰਡੀਗੜ੍ਹ ਵਿੱਚ ਵੱਖ-ਵੱਖ ਧਰਮਾਂ ਦੇ 450 ਗੁਰੂ ਘਰ ਬਣੇ ਹੋਏ ਨੇ। ਹਰ ਵਿਅਕਤੀ ਦੀ ਉਹਨਾਂ ਵਿੱਚ ਆਸਥਾ ਜੁੜੀ ਹੋਈ ਹੈ। ਇੱਕ ਗੁਰੂ ਘਰ ਸਤਿਗੁਰੂ ਰਵਿਦਾਸ ਮਹਾਰਾਜ ਦਾ ਵੀ ਹੈ, ਜਿਹੜਾ ਕਿ ਵਿਕਾਸ ਨਗਰ ਮੋਲੀ ਚੰਡੀਗੜ੍ਹ ਵਿਖੇ ਹੈ। ਇਹ ਗੁਰੂ ਘਰ 1999 ਵਿੱਚ ਬਣਾਇਆ ਗਿਆ ਸੀ। ਇਹ 2 ਕਨਾਲ ਜਗ੍ਹਾ ਵਿੱਚ ਬਣਾਇਆ ਗਿਆ ਹੈ। ਅੱਜ ਸੁਪਰੀਮ ਕੋਰਟ ਦੇ ਆਰਡਰਾਂ ਮੁਤਾਬਕ 450 ਗੁਰੂ ਘਰਾਂ ਵਿੱਚੋਂ 106 ਗੁਰੂ ਘਰ ਢਾਉਣ ਦਾ ਹੁਕਮ ਜਾਰੀ ਕੀਤਾ ਗਿਆ ਹੈ ਤੇ ਇਹਨਾਂ ਵਿੱਚ ਗੁਰੂ ਘਰ ਰਵਿਦਾਸ ਮਹਾਰਾਜ ਦਾ ਵੀ ਆਉਂਦਾ ਹੈ। ਇਸ ਗੁਰੂ ਘਰ ਨੂੰ ਬਚਾਉਣ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਜੱਸੀ ਤੱਲ੍ਹਣ, ਪ੍ਰਧਾਨ ਰਵਿਦਾਸੀਆ ਟਾਈਗਰ ਫੋਰਸ ਪੰਜਾਬ, ਇੱਥੇ ਪਹੁੰਚੇ ਨੇ। ਬਾਕੀ ਜੋ ਖਬਰ ਹੈ, ਅਸੀਂ ਉਹਨਾਂ ਕੋਲੋਂ ਇਹਨਾਂ ਦੀ ਜਾਣਕਾਰੀ ਲੈਂਦੇ।
मैं देशराज सनावर, चेयरमैन श्री गुरु संत शिरोमणि श्री गुरु रविदास महासभा विकास नगर से। आज हमारे बीच भाई जस्सी थल्लन जी, श्री गुरु रविदास टाइगर फोर्स के प्रेसिडेंट, पंजाब के प्रेसिडेंट हमारे बीच हैं। जैसा कि आप लोग सभी जानते हैं, एक जो हमारे निगम कमिश्नर ने एक नोटिस भेजा है हमारे गुरु घर को तोड़ने के लिए, उसके बारे में कल मेरी जस्सी भाई जी से बात हुई तो इन्होंने हमारी कल बात ऑस्ट्रेलिया, इंग्लैंड और अमेरिका के कई हमारे गुरु प्रेमियों से बात करवाई, तो उन्होंने यहाँ पर ये उनके कहने पर आए और आज ये यहाँ मौके का जायज़ा लेने के लिए आए हुए हैं। तो हम आगे की बात हम भाई साहब आपको बताएंगे।
ਵੀ ਰਵਿਦਾਸੀਆ ਸਮਾਜ ਜੋ ਵੱਡੀ ਮਾਤਰਾ ਦੇ ਵਿੱਚ ਹੈ, ਜੋ ਕਿ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਭਗਵਾਨ ਵਾਲਮੀਕ ਮਹਾਰਾਜ ਮੰਨਣ ਵਾਲੇ ਲੋਕ, ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ, ਅੱਜ ਬਹੁਤ ਸਾਰੇ ਡੇਰੇ ਜੋ ਪੰਜਾਬ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਹਨ ਅਤੇ ਚੰਡੀਗੜ੍ਹ ਜੋ ਸਾਡੀ ਰਾਜਧਾਨੀ ਹੈ, ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੇ ਬੜੇ ਸਥਾਨ ਬਣੇ ਹਨ, ਭਗਵਾਨ ਵਾਲਮੀਕ ਮਹਾਰਾਜ ਦੇ ਸਥਾਨ ਬਣੇ ਹਨ, ਹੋਰ ਵੀ ਜਿਹੜੇ ਗੁਰੂਆਂ ਮਹਾਰਾਜ ਦੇ ਕਾਫੀ ਸਥਾਨ ਹਨ। ਜਿੱਦਾਂ ਕਿ ਸਾਡੇ ਵਕੀਲ ਸਾਹਿਬ ਨਾਲ ਸਾਰਾ ਕੁਝ ਵਿਚਾਰ ਵਟਾਂਦਰਾ ਹੋਈ, ਪੁੱਛਿਆ ਵੀ ਇੱਥੇ ਜਿਹੜਾ 450 ਤੋਂ ਉੱਪਰ ਜਿਹੜੇ ਸਥਾਨ ਆ ਜਿਹੜੇ ਉਹ ਰਹਿਬਰਾਂ ਦੇ ਨਾਂ ਦੇ ਉੱਪਰ ਬਣੇ, ਪਰ ਉਹਨਾਂ ਦੇ ਵਿੱਚੋਂ 106 ਜਿਹੜਾ ਟਾਰਗੇਟ ਹੀ ਕਹਿ ਸਕਦੇ ਹਾਂ ਵੀ ਨਿੱਜੀ ਟਾਰਗੇਟ ਜਿਹੜਾ 106 ਨੂੰ ਕੀਤਾ ਗਿਆ, ਜਿਸ ਵਿੱਚ ਸਿਰਫ ਤੇ ਸਿਰਫ ਇੱਕੋ ਹੀ ਜਿਹੜਾ ਗੁਰੂ ਘਰ ਆ ਵਿਕਾਸ ਨਗਰ ਮੌਲੀ ਜਾਗਰਣ ਚੰਡੀਗੜ੍ਹ ਦੇ ਵਿੱਚ, ਜੋ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਅਸਥਾਨ ਹੈ, ਜੋ 1990 ਦੇ ਵਿੱਚ ਜਿਹੜਾ 98 ਜਿਹੜਾ ਇਹ ਬਣਾਇਆ ਗਿਆ। ਸੋ ਪਰ ਇਹਨੂੰ ਟਾਰਗੇਟ ਨੂੰ ਵੀ ਇਕੱਲੇ ਹੀ ਕੀਤਾ ਗਿਆ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਜਿਹੜੇ ਮੰਦਿਰ ਆ ਉਹ ਵੀ 6 ਤੋਂ ਜਾਂ 7 ਜਿਹੜੇ ਆ ਮੰਦਿਰ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਅਤੇ ਹੋਰ ਵੀ ਜਿਹੜੇ ਅਸਥਾਨ ਆ ਜਿਹੜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਪਰ ਗੱਲ ਇਹ ਆ ਵੀ ਜਿਹੜੀ ਇਸ ਸਥਾਨ ਤੇ ਆ ਕੇ ਪਤਾ ਚੱਲਿਆ, ਇਸ ਤੋਂ ਅੱਗੇ ਜਿਹੜਾ ਰੇਲਵੇ ਟਰੈਕ ਆ, ਰੇਲਵੇ ਟਰੈਕ ਦੇ ਨਾਲ ਜਿਹੜੀ ਜਗ੍ਹਾ ਆ ਬਹੁਤ ਸਾਰੀ ਖਾਲੀ ਜਗ੍ਹਾ। ਜੇ ਤੁਸੀਂ ਪੂਰਾ ਚੰਡੀਗੜ੍ਹ ਘੁੰਮ ਲਓ ਤਾਂ ਬਹੁਤ ਵੱਡੀਆਂ ਪਾਰਕਾਂ ਜਿਹੜੀਆਂ ਆ ਹੱਦ ਨਾਲੋਂ ਵੱਧ ਕਹਿ ਸਕਦੇ, ਜਿਹੜੀਆਂ 4 ਏਕੜ, 5 ਏਕੜ, ਕੋਈ ਕਹਿੰਦਾ 10 ਏਕੜ 'ਚ ਬਣੀਆਂ ਪਾਰਕਾਂ ਆ ਤੇ ਹਰ ਇੱਕ ਮੁਹੱਲੇ ਦੇ ਵਿੱਚ ਨਿੱਜੀ ਪਾਰਕਾਂ ਬਣੀਆਂ, ਪਾਰਕਿੰਗ ਦੀਆਂ ਸਾਰਾ ਕੁਝ ਬਣਿਆ। ਪਰ ਇਹੋ ਜਿਹੇ ਜਿਹੜੇ ਅੰਦਰ ਪਿਆ, ਜਿੱਥੇ ਕਿ ਨਾ ਕੋਈ ਰੋਡ ਲੱਗਦੀ ਆ, ਨਾ ਕੋਈ ਹਾਈਵੇ ਲੱਗਦਾ, ਨਾ ਕਿਸੇ ਨੂੰ ਕੋਈ ਪਰੇਸ਼ਾਨੀ ਹੋ ਸਕਦੀ ਆ, ਅਤੇ ਮੁਹੱਲੇ ਵਿੱਚ ਵੀ ਜਿਹੜਾ ਬਹੁਤ ਪਾਰਕਾਂ ਬਣੀਆਂ, ਪਰ ਇਸ ਨੂੰ ਢਾਹ ਕੇ ਵੀ ਜਿਹੜਾ ਆ ਮੈਨੂੰ ਲੱਗਦਾ ਨਹੀਂ ਵੀ ਸਰਕਾਰ ਨੂੰ ਕੋਈ ਫਾਇਦਾ ਹੋਵੇਗਾ, ਕਿਉਂਕਿ ਇਹ ਸਥਾਨ ਜਿਹੜਾ ਗੁਰੂ ਰਵਿਦਾਸ ਮਹਾਰਾਜ ਨਾਲ ਬਣਿਆ। ਸੋ ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਸਾਡੇ ਸੰਤ ਸਮਾਜ ਡੇਰੇ ਬਣੇ ਆ, ਅਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ 30 ਤਰੀਕ ਨੂੰ, 30 ਜੂਨ ਨੂੰ ਜਿਹੜਾ ਇਸ ਸਥਾਨ ਦੇ ਉੱਪਰ ਚੰਡੀਗੜ੍ਹ ਦੇ ਵਿੱਚ ਜਿਹੜਾ 10 ਵਜੇ ਦਾ ਜਿਹੜਾ ਸਮਾਂ ਰੱਖਿਆ ਵੀ ਸਾਰੇ ਸਾਥੀ ਜਿਹੜੇ ਆ ਉਹ ਇੱਥੇ ਪਹੁੰਚਣ, ਤਾਂ ਜੋ ਵੱਡੀ ਮਾਤਰਾ ਦੇ ਪਹੁੰਚ ਕੇ ਸਾਰੀਆਂ ਸਮੂਹਿਕ ਜਥੇਬੰਦੀਆਂ ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਭਗਵਾਨ ਵਾਲਮੀਕ ਮਹਾਰਾਜ ਮੰਨਣ ਵਾਲੇ ਲੋਕ, ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ, ਸਾਰੇ ਹੀ ਹਰ ਸਟੇਟਾਂ ਦੇ ਲੋਕ ਜਿਹੜੇ ਆ ਕਿਸੇ ਵੀ ਆਪਣੇ ਧਰਮ ਤੋਂ ਬਾਹਰਲੇ ਦੇਸ਼ਾਂ ਵਿਦੇਸ਼ਾਂ ਨੂੰ ਬੇਨਤੀ ਕਰਦਾ ਵੀ ਆਪਣੇ ਪਰਿਵਾਰ ਨੂੰ ਇੱਥੇ ਜਿਹੜਾ 30 ਜੂਨ ਨੂੰ ਆਪਾਂ 10 ਵਜੇ ਇਸ ਸਥਾਨ ਤੇ ਭੇਜੀਏ, ਤਾਂ ਜੋ ਸਾਰੇ ਸਮਾਜ ਦੇ ਲੋਕ ਇੱਥੇ ਇਕੱਠੇ ਹੋ ਕੇ ਆਪਾਂ ਇੱਕ ਵੱਡਾ ਫੈਸਲਾ ਲੈ ਸਕੀਏ ਵੀ ਅਗਲੀ ਰਣਨੀਤੀ ਸਾਡੀ ਜਿਹੜੀ ਆ ਉਹ ਕੀ ਹੋਣੀ ਚਾਹੀਦੀ ਆ। ਤਾਂ ਜੋ ਆਪਾਂ ਦੋ ਚੀਜ਼ਾਂ ਆਪਣੇ ਕੋਲ ਆ, ਜਾਂ ਤਾਂ ਆਪਾਂ ਉਸ ਮੀਟਿੰਗ ਦੇ ਵਿੱਚ ਚੰਡੀਗੜ੍ਹ ਬੰਦ ਦੀ ਕਾਲ ਦਈਏ ਤੇ ਜਾਂ ਪੰਜਾਬ ਬੰਦ ਦੀ ਕਾਲ ਜਿਹੜੀ ਆ ਉਹ ਇਸ ਜਗ੍ਹਾ ਦਈਏ। ਇਹ ਜਿਹੜਾ ਫੈਸਲਾ ਆ ਉਹ ਸਾਰੇ ਸਾਡੇ ਮਹਾਂਪੁਰਸ਼ ਸੰਤ ਸਮਾਜ ਜਦੋਂ ਇੱਥੇ ਪਹੁੰਚਣਗੇ 30 ਜੂਨ ਨੂੰ, ਉਹ ਉਹਨਾਂ ਦੇ ਹਾਜ਼ਰੀ ਦੇ ਵਿੱਚ ਜਿਹੜਾ ਵੱਡਾ ਫੈਸਲਾ ਲਿਆ ਜਾਊਗਾ ਅਤੇ ਅਨਾਉਂਸਮੈਂਟ ਵੀ ਜਿਹੜੀ ਆ ਉਹ ਸਾਡੇ ਸੰਤ ਸਮਾਜ ਜਿਹੜੇ ਕਰਨਗੇ, ਉਹਨਾਂ ਦੀ ਰਹਿਨਮਾਈ ਹੇਠਾਂ ਸਾਰੇ ਸਮਾਜ, ਸਮੁੱਚਾ ਸਮਾਜ ਪਹੁੰਚੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਸਾਰੇ ਸਾਥੀ ਜਿਹੜਾ 30 ਤਰੀਕ ਨੂੰ ਜੂਨ ਨੂੰ 10 ਵਜੇ ਇਸ ਸਥਾਨ ਤੇ ਪਹੁੰਚੀਏ, ਤਾਂ ਜੋ ਵੱਡਾ ਫੈਸਲਾ ਲੱਗੇ। ਤਾਂ ਜੋ ਸਰਕਾਰਾਂ ਦੇਖੋ ਹਰ ਵਾਰ ਪਹਿਲਾਂ ਦਿੱਲੀ ਸਾਡਾ ਗੁਰੂ ਘਰ ਆਇਆ, ਉਹ ਅਜੇ ਤੱਕ ਬਣਿਆ ਨਹੀਂ। ਹੁਣ ਚੰਡੀਗੜ੍ਹ ਦੇ ਵਿੱਚ ਜੇ ਇਹਨਾਂ ਨੇ ਵਿਚਾਰਿਆਂ ਨੇ ਰਲ ਮਿਲ ਕੇ ਸਾਰਿਆਂ ਨੇ ਮਿਹਨਤ ਕਰਕੇ ਆਹ ਸਥਾਨ ਬਣਾਇਆ, ਸਫਾਈ ਕੀਤੀ ਆ, ਇਹ ਜਗ੍ਹਾ ਨੂੰ ਇਮਾਰਤ ਨੂੰ ਬਣਾ ਕੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬਣਾਇਆ। ਸੋ ਰਾਜਧਾਨੀ ਦੇ ਵਿੱਚ ਵੀ ਜੇ ਗੁਰੂ ਘਰ ਬਣਦੇ ਤੇ ਉਹ ਵੀ ਇਹਨਾਂ ਨੂੰ ਹਜਮ ਨਹੀਂ ਹੋ ਰਹੇ, ਜਾਣਬੁੱਝ ਕੇ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਾਰੇ ਪੰਜਾਬ ਨੂੰ, ਭਾਰਤ ਨੂੰ ਬੇਨਤੀ ਕਰਦਾ ਵੀ ਆਪਾਂ ਉਦਣ ਸਾਰੇ ਸਾਥੀ ਇਕੱਠੇ ਹੋਣੇ ਵੱਡੀ ਮਾਤਰਾ ਦੇ ਵਿੱਚ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਗੁਰੂ ਰਵਿਦਾਸ ਸ਼ਕਤੀ, ਗੁਰੂ ਰਵਿਦਾਸ ਸ਼ਕਤੀ, ਜੈ ਭੀਮ, ਜੈ ਭੀਮ, ਭਗਵਾਨ ਵਾਲਮੀਕ ਸ਼ਕਤੀ, ਗੁਰੂ ਰਵਿਦਾਸ ਸ਼ਕਤੀ।
और ये जो गुरु रविदास मंदिर है 1999 में बना था और उसके बाद से लेकर आज तक चंडीगढ़ प्रशासन ने किसी भी प्रकार का कोई नोटिस नहीं दिया। और ये जगह बिल्कुल अलग एकांत जगह है और यहाँ बहुत बड़े गड्ढे थे। यहाँ के लोगों ने, गरीब लोगों ने थोड़े थोड़े पैसे इकट्ठे करके यहाँ भराई करी और इसके बाद ये भवन तैयार किया। और पूरे 50,000 की आबादी पर 10 किलोमीटर बाय 10 किलोमीटर में कोई गुरु रविदास भवन नहीं है, मंदिर नहीं है, जहाँ पर हमारे लोग, गरीब समाज के लोग, रविदासिया समाज को मानने वाले लोग, धर्म को मानने वाले लोग प्रेयर कर सके, प्रार्थना कर सके, अपनी आस्था जता सके। लेकिन चंडीगढ़ प्रशासन ने केवल इस गुरु रविदास भवन को टारगेट बनाया है और पिक एंड चूज की पॉलिसी करी है, जबकि यहाँ 500 के लगभग जो गुरुद्वारे हैं या चर्च हैं, मंदिर हैं, दूसरी जगह हैं, वो सब गवर्नमेंट लैंड पर हैं। उनको कुछ नहीं छेड़ रहे हैं, इनको केवल वो गरीब लोगों के गुरुद्वारे और मंदिर दिखाई दे रहे हैं। तो इसके लिए हमारे बीच में रविदासिया धर्म टाइगर फोर्स के भाई जस्सी जी आए हैं और इन्होंने जो कॉल दी है, मैं भी अपनी तरफ से एक अनुरोध करूंगा चंडीगढ़ वासियों को कि वो 30 तारीख को 10 बजे यहाँ इकट्ठा होकर के अगली जो रणनीति बनेगी उस पर विचार किया जाएगा और आगे की कार्रवाई के लिए संत महात्मा जो हमारे देश विदेशों से यहाँ आएंगे, उनकी योजना के हिसाब से अगला कदम उठाया जाएगा। धन्यवाद।